Gurdaspur traffic incharge sub inspector Ajay Kumar ਨੇ ਧਾਰੀਵਾਲ ਵੱਖ-ਵੱਖ ਥਾਵਾਂ ਤੇ ਨਾਕੇਬੰਦੀ ਕਰਕੇ ਕੱਟੇ ਚਲਾਨ। ਐਸਐਸਪੀ ਗੁਰਦਾਸਪੁਰ ਦੇ ਹੁਕਮਾਂ ਅਨੁਸਾਰ ਧਾਰੀਵਾਲ ਵਿੱਚ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਚਲਾਨ ਵੀ ਕੱਟੇ ਗਏ। ਟ੍ਰੈਫਿਕ ਇੰਚਾਰਜ ਅਜੇ ਕੁਮਾਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਐਸਐਸਪੀ ਗੁਰਦਾਸਪੁਰ ਦੇ ਹੁਕਮਾਂ ਅਨੁਸਾਰ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਅਧੂਰੇ ਕਾਗਜ਼ਾਤ ਵਾਲਿਆਂ ਦੇ ਚਲਾਨ ਵੀ ਕੱਟ ਰਹੇ ਹਾਂ। ਜੋ ਸ਼ਰਾਬ ਪੀ ਕੇ ਗੱਡੀ ਚਲਾਉਂਦੇ ਹਨ, ਉਹਨਾਂ ਦੇ ਵੀ ਚਲਾਨ ਕਰ ਰਹੇ ਹਾਂ। ਜੋ ਸਰਕਾਰ ਵੱਲੋਂ ਨਵੇਂ ਕਾਨੂੰਨ ਲਾਗੂ ਕੀਤੇ ਗਏ ਹਨ, ਜਿਵੇਂ ਕਿ 18 ਸਾਲ ਤੋਂ ਘੱਟ ਉਮਰ ਦੇ ਬੱਚੇ ਵਾਹਨ ਲੈ ਕੇ ਬਾਜ਼ਾਰ ਵਿੱਚ ਨਿਕਲਦੇ ਹਨ, ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਜਾ ਰਹੀ ਹੈ ਕਿ ਪਹਿਲੀ ਤਰੀਕ ਤੋਂ ਜੇਕਰ ਕੋਈ ਬੱਚਾ 18 ਸਾਲ ਤੋਂ ਘੱਟ ਉਮਰ ਦਾ ਬਿਨਾਂ ਲਾਇਸੈਂਸ ਦੇ ਵਾਹਨ ਚਲਾਉਂਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਕਾਰਵਾਈ ਹੋਵੇਗੀ ਅਤੇ ਮੋਟਾ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਖੁਸ਼ਖਬਰੀ, ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਤੇ ਲੋਕਾਂ ਦੀਆਂ ਸ਼ਿਕਾਇਤਾਂ ਆਈਆਂ ਸੀ ਵੀ ਸ਼ਹਿਰ ਧਾਰੀਵਾਲ ਦੇ ਵਿੱਚ ਕਾਫੀ ਜਿਹੜੇ ਆ ਬੁਲਟ ਤੇ ਮੋਟਰਸਾਈਕਲ ਦੇ ਉੱਤੇ ਪਟਾਕੇ ਮਾਰਦੇ ਆ ਜਾਂ ਟ੍ਰਿਪਲ ਰਾਈਡਿੰਗ ਕਰਦੇ ਆ, ਵਿਦਆਊਟ ਹੈਲਮਟ ਚੱਲਦੇ ਆ। ਔਰ ਜਿਹੜੀਆਂ ਗਵਰਨਮੈਂਟ ਦੀਆਂ ਆਪਣੇ ਇੰਸਟਰਕਸ਼ਨਾਂ ਆਈਆਂ, ਜਿਹੜੀਆਂ ਹਾਈ ਕੋਰਟ ਦੀਆਂ ਇੰਸਟਰਕਸ਼ਨਾਂ ਜਿਹੜੀਆਂ ਨਵੇਂ ਕਾਨੂੰਨਾਂ ਦੇ ਮੁਤਾਬਕ ਆਈਆਂ ਵਾ, ਉਹਦੇ ਵਿੱਚ ਆ ਵੀ ਹੈਲਮਟ ਪਾ ਕੇ ਨਹੀਂ ਚੱਲਣਾ, ਸੀਟ ਬੈਲਟ ਲਾ ਕੇ ਚੱਲੋ। ਔਰ ਜਿਹੜੇ ਆ ਆਪਣੇ ਅੰਡਰ ਏਜ ਬੱਚੇ ਜਿਹੜੇ ਮੋਟਰਸਾਈਕਲ ਜਾਂ ਸਕੂਟਰ ਚਲਾਉਂਦੇ ਆ, ਉਹ ਬਿਲਕੁਲ ਬੰਦ ਕਰਨ। ਔਰ ਜਿਹੜੇ ਲੋਕ ਮਾਂ-ਬਾਪ ਵੀ ਜਿਹੜੇ ਆਪਣੇ ਅੰਡਰ ਏਜ ਬੱਚਿਆਂ ਨੂੰ ਮੋਟਰਸਾਈਕਲ ਜਾਂ ਸਕੂਟਰ ਆਪਣੇ ਕਾਰ ਚਲਾਉਣ ਨੂੰ ਦਿੰਦੇ ਆ, ਬਿਲਕੁਲ ਨਾ ਦੇਣ, ਕਿਉਂਕਿ ਉਹਦੇ ਵਿੱਚ ਜਿਹੜੇ ਅੰਡਰ ਏਜ ਬੱਚਿਆਂ ਦੇ ਕੋਈ ਫੜਿਆ ਗਿਆ ਇਸ ਤਰ੍ਹਾਂ ਮੋਟਰਸਾਈਕਲ ਜਾਂ ਕਾਰ ਚਲਾਉਂਦਾ, ਉਹਦੇ ਤੇ ਉਹਨਾਂ ਦੇ ਮਾਪਿਆਂ ਨੂੰ ਜਿਹੜੀ ਸਜ਼ਾ 25,000 ਰੁਪਏ ਜੁਰਮਾਨਾ ਔਰ 3 ਸਾਲ ਦੀ ਕੈਦ ਹੋਏਗੀ।
ਸਰ, ਕਿੰਨੇ ਕੁ ਚਲਾਨ ਕੀਤੇ ਆਏ?
ਅੱਜ ਅਸੀਂ 10 ਤੋਂ 15 ਚਲਾਨ ਜਿਹੜੇ ਧਾਰੀਵਾਲ ਦੇ ਵਿੱਚ ਵਿਦਆਊਟ ਹੈਲਮਟ, ਟ੍ਰਿਪਲ ਰਾਈਡਿੰਗ ਦੇ ਔਰ ਇਹ ਕੀਤੇ ਆ।
ਸਰ, ਜੋ ਛੋਟੇ ਬੱਚੇ ਮੋਟਰਸਾਈਕਲ ਚਲਾ ਰਹੇ, ਉਹਨਾਂ ਨੂੰ ਤੁਸੀਂ ਖਿਲਾਰਿਆ ਕੀ ਉਹਨਾਂ ਨੂੰ ਮਤਲਬ ਕਿ?
ਉਹਨਾਂ ਨੂੰ ਅਸੀਂ ਅਪੀਲ ਔਰ ਆਪਣੇ ਅਵੇਅਰ ਕੀਤਾ ਵਾ ਵੀ ਬੇਟਾ ਵੀ ਆਪਣੇ ਜਿਹੜੇ ਮੋਟਰਸਾਈਕਲ ਨਹੀਂ ਤੁਸੀਂ ਚਲਾ ਸਕਦੇ, ਇਹ ਆਪਣਾ ਜਿਹੜਾ 16 ਸਾਲ ਤੋਂ 18 ਸਾਲ ਦੇ ਬੱਚੇ ਆ, ਉਹ ਆਪਣਾ ਜਿਹੜਾ ਲਾਇਸੈਂਸ ਛੋਟਾ ਬਣਾਉਣ, ਉਹ ਜਿਹੜੀ 50 ਸੀਸੀ ਦੀ ਐਕਟਿਵਾ ਵਾ, ਉਹ ਚਲਾ ਸਕਦੇ ਆ।